ਸੋ ਜੇ ਤੁਸੀਂ ਵੀ ਕੋਈ ਨਿੱਕੇ ਦੇਸ਼ ਤੋਂ ਹੋ, ਤੁਸੀਂ ਵੀ ਗਲਫ ਕੰਟਰੀ ਤੋਂ ਹੋ, ਦੁਬਈ ਤੋਂ, ਦੋਹਾ ਤੋਂ, ਕਤਰ ਤੋਂ, ਬਹਿਰੀਨ ਤੋਂ, ਓਮਾਨ ਤੋਂ, ਤੁਸੀਂ ਵੀ ਹੋਣਾ ਚਾਹੁੰਦੇ ਹੋ ਮੂਵ ਜਰਮਨ ਦੇ ਵਿੱਚ, ਤੁਸੀਂ ਵੀ ਹੋ ਸਕਦੇ ਹੋ ਮੂਵ, ਲੀਗਲ ਤੌਰ 'ਤੇ ਕਰ ਸਕਦੇ ਹੋ Work permit 'ਤੇ ਜਰਮਨ ਦੇ ਵਿੱਚ ਲੀਗਲ ਕੰਮ। ਜਲਦੀ ਤੋਂ ਜਲਦੀ ਅਪਲਾਈ ਕਰੋ। ਅਸੀਂ ਲਿਆ ਰਹੇ ਹਾਂ ਤੁਹਾਡੇ ਲਈ ਵੀਡੀਓ ਕੱਲ੍ਹ ਜਰਮਨ ਦੇ ਸਵੇਰੇ 6 ਵਜੇ ਮੇਰੇ YouTube channel ਦੇ ਉੱਤੇ, Tubecast 1 ਦੇ ਉੱਤੇ। ਤੁਸੀਂ ਦੇਖ ਸਕਦੇ ਹੋ Tubecast 1 ਦੇ ਉੱਤੇ, YouTube 'ਤੇ ਜਾ ਕੇ ਸਰਚ ਕਰਿਓ, ਸਵੇਰੇ ਜਰਮਨ ਦੇ 6 ਵਜੇ ਮੈਂ ਵੀਡੀਓ ਅਪਲੋਡ ਕਰ ਦੇਣੀ ਹੈ। ਤੁਸੀਂ ਵੀ ਕਰ ਸਕਦੇ ਹੋ ਅਪਲਾਈ, ਆ ਸਕਦੇ ਹੋ ਫ੍ਰੀ ਆਫ ਕੋਸਟ ਦੇ ਵਿੱਚ ਜਰਮਨ ਦੇ ਵਿੱਚ, ਸਿਰਫ ਐਮਬੈਸੀ ਫੀਸ ਦੇ ਕੇ। Work permit ਤੁਸੀਂ ਕਿੱਦਾਂ ਕੰਮ ਲੱਭਣਾ, ਕਿਹੜੇ ਤੁਹਾਨੂੰ ਪੇਪਰ ਚਾਹੀਦੇ, ਕੀ ਪ੍ਰੋਸੈਸ ਹੈਗਾ, ਸਾਰਾ ਦੱਸਿਆ ਹੈ ਮੈਂ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕੁਛ ਵੀ ਮਿਸ ਨਾ ਕਰਿਓ ਇਨਫੋਰਮੇਸ਼ਨ ਸਾਰੀ। ਮੈਂ ਜਿਹੜੀ ਇਨਫੋਰਮੇਸ਼ਨ ਹੈ ਵੀਡੀਓ ਦੇ ਵਿੱਚ ਦੱਸੀ ਹੋਈ ਹੈ, ਕਿਹੜੇ ਪੇਪਰ ਚਾਹੀਦੇ ਨੇ, ਕਿੱਦਾਂ ਤੁਸੀਂ ਅਪਲਾਈ ਕਰਨਾ, ਤੇ ਜਾ ਕੇ ਮੇਰੀ ਵੀਡੀਓ ਚੈਨਲ 'ਤੇ ਜ਼ਰੂਰ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜਿੰਨਾ ਹੋ ਸਕਦਾ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਦੀ ਹੈਲਪ ਹੋ ਸਕੇ। ਮਿਲਦੇ ਆ ਤੁਹਾਨੂੰ ਵੀਡੀਓ।